ਸਤਿ ਸ਼੍ਰੀ ਅਕਾਲ। ਮੈਂ ਬਾਲਾ ਅੰਜੂ ਅੱਜ ਤੁਹਾਡੇ ਸਾਹਮਣੇ ਜੋ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਉਸ ਦਾ ਸਰੋਤ punjab ਵਿੱਚ ਆਏ ਹਾਲ ਹੀ ਵਿੱਚ ਹੜ੍ਹ ਅਤੇ ਉਸ ਦੇ ਹਾਲਾਤ ਬਣੇ ਹਨ। punjab ਵਿੱਚ ਮੀਂਹ ਦੇ ਸ਼ੁਰੂਆਤ ਦੇ ਨਾਲ ਹੀ ਜਦੋਂ ਪਾਣੀ ਦਾ ਸਤਰ ਵਧਣਾ ਸ਼ੁਰੂ ਹੋਇਆ ਤੇ ਉਸ ਦੇ ਨਾਲ ਸਾਡੇ ਪੰਜਾਬੀ ਭਰਾਵਾਂ ਦੇ ਹੌਸਲੇ ਘਟੇ ਨਹੀਂ, ਸਗੋਂ ਹੋਰ ਵੱਧਦੇ ਗਏ ਤੇ ਮਜ਼ਬੂਤ ਹੁੰਦੇ ਗਏ। ਬਗੈਰ ਕਿਸੇ ਦਾ ਸਹਾਰਾ ਤੱਕੇ, ਕੋਈ ਸਰਕਾਰੀ ਮਦਦ ਜਾਂ ਕਿਸੇ ਵੀ ਕੌਮਾਂਤਰੀ ਮਦਦ ਦੀ ਆਸ ਤੱਕੇ ਬਗੈਰ ਉਹਨਾਂ ਨੇ ਉਹਨਾਂ ਉਫੰਦੇ ਹੋਈ ਨਦੀਆਂ ਨੂੰ ਕਾਬੂ ਕਰ ਲਿਆ ਤੇ ਆਪਣੇ ਉਸ ਪੰਜਾਬੀ ਅਤੇ ਪੰਜਾਬੀ ਲਹੂ ਵਿੱਚ ਜੋ ਜਜ਼ਬਾ ਹੈ, ਉਸ ਦੀ ਇੱਕ ਮਿਸਾਲ ਨਾ ਸਿਰਫ ਦੇਸ਼ ਵਿੱਚ ਸਗੋਂ ਪੂਰੀ ਦੁਨੀਆ ਵਿੱਚ ਰੱਖੀ ਹੈ। ਤੇ ਉਸ ਤੋਂ ਬਾਅਦ ਹੌਲੀ ਹੌਲੀ ਬਾਕੀ ਅਸੀਂ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਨਾਲ punjab ਦੇ ਜਿਹੜੇ ਵਸਨੀਕ ਨੇ, ਜਿਹੜੇ ਨਾ ਸਿਰਫ ਆਪਣੇ ਦੇਸ਼ ਵਿੱਚ ਸਗੋਂ ਬਾਹਰੀ ਦੇਸ਼ਾਂ ਵਿੱਚ ਵੀ ਹਨ, ਉਹਨਾਂ ਨੇ ਸਾਡੇ ਪੰਜਾਬੀ ਭਰਾਵਾਂ ਦੀ ਮਦਦ ਕੀਤੀ ਅਤੇ ਉਹ ਅੱਗੇ ਆਏ। ਤੇ ਮੈਂ ਦੁਆ ਕਰਦੀ ਹਾਂ ਕਿ ਸਾਡਾ punjab ਮੁੜ ਕੇ ਆਪਣੀ ਲੀਹ ਤੇ ਵਾਪਸ ਆਏਗਾ ਤੇ ਫਿਰ ਸਾਡਾ punjab ਹੱਸਦਾ ਵਸਦਾ ਬਣ ਜਾਏਗਾ। ਇਹ ਸਾਡੀ ਸਾਰਿਆਂ ਦੀ ਦੁਆ ਹੈ ਸਾਡੇ punjab ਦੇ ਨਾਲ। ਤੇ ਹੁਣ ਮੈਂ ਤੁਹਾਡੇ ਅੱਗੇ ਆਪਣੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਸੱਤ ਸਿੰਧੂਆਂ ਦਾ ਇਤਿਹਾਸ, ਮੈਂ ਹਾਂ punjab, ਪੰਜ ਦਰਿਆਵਾਂ ਦਾ ਦੇਸ, ਮੈਂ ਹਾਂ punjab, ਸੱਚੇ ਸੌਦੇ ਦਾ ਰਾਹ ਵਿਖਾਇਆ, ਮੈਂ ਹਾਂ punjab, ਚਿੜੀਆਂ ਤੋਂ ਮੈਂ ਬਾਜ਼ ਲੜਾਇਆ, ਮੈਂ ਹਾਂ punjab, ਇਨਸਾਨੀਅਤ ਬਚਾਉਣ ਲਈ ਪੋਰ ਪੋਰ ਵਢਾਇਆ, ਮੈਂ ਹਾਂ punjab, ਮਾਸੂਮਾਂ ਨੂੰ ਕੁਰਬਾਨ ਕਰਵਾਇਆ, ਮੈਂ ਹਾਂ punjab, ਵੰਡ ਦਾ ਸੰਤਾਪ ਹੈ ਹੰਢਾਇਆ, ਮੈਂ ਹਾਂ punjab, ਦੰਗਿਆਂ ਦਾ ਦੁੱਖ ਜਾਰਿਆ, ਮੈਂ ਹਾਂ punjab, ਪੁੱਤ ਮੇਰਾ ਅੱਤਵਾਦੀ ਕਹਾਇਆ, ਮੈਂ ਹਾਂ punjab, ਦੇਸ ਲਈ ਉਹਨੇ ਨਾਮ ਕਮਾਇਆ, ਮੈਂ ਹਾਂ punjab, ਜਿੱਥੇ ਭੁੱਖ ਵੇਖੀ ਲੰਗਰ ਉੱਥੇ ਲਾਇਆ, ਮੈਂ ਹਾਂ punjab, ਪੱਗ ਲਾਹ ਕੇ ਜਾਨ ਬਚਾਈ, ਮੈਂ ਹਾਂ punjab, ਹਰ ਜੰਗ ਦੇ ਵਿੱਚ ਹਿੱਕ ਤਾਣੀ, ਮੈਂ ਹਾਂ punjab, ਇੱਕ ਪੁੱਤ ਲੱਖ ਸਵਾ ਬਰਾਬਰ, ਮੈਂ ਹਾਂ punjab, ਉਫ ਨਾ ਕੀਤੀ ਪੁੱਤ ਦੇ ਦਿੱਤਾ, ਮੈਂ ਹਾਂ punjab, ਹਰ ਲਾਚਾਰ ਦਾ ਹੱਥ ਹੈ ਫੜਿਆ, ਮੈਂ ਹਾਂ punjab, ਦੇਸ ਲਈ ਅੰਨ ਉਗਾਇਆ, ਮੈਂ ਹਾਂ punjab, ਕਿਸਾਨ ਵੀ ਫੌਜੀ ਵਾਂਗ ਲੜਾਇਆ, ਮੈਂ ਹਾਂ punjab, ਸੋਟੀ ਖਾ ਕੇ ਰੋਟੀ ਪੁੱਛੀ, ਮੈਂ ਹਾਂ punjab, ਅੱਖਾਂ 'ਚ ਹੰਝੂ, ਬੁੱਲ੍ਹੀਆਂ 'ਚ ਹਾਸਾ, ਮੈਂ ਹਾਂ punjab, ਪੂਰਬ ਤੋਂ ਭਾਵੇਂ ਪੱਛਮ ਤੋਂ ਕੋਈ ਵੀ ਆਇਆ, ਖਿੜੇ ਮੱਥੇ ਮੈਂ ਸਭਨਾਂ ਨੂੰ ਅਪਣਾਇਆ, ਮੈਂ ਹਾਂ punjab। ਅੱਜ ਹੜ੍ਹਾਂ ਵਿੱਚ ਕੱਲਾ ਖੜ੍ਹਿਆ, ਮੈਂ ਹਾਂ punjab, ਤੂਫਾਨ ਨੂੰ ਹੈ ਕਾਬੂ ਕੀਤਾ, ਮੈਂ ਹਾਂ punjab, ਪੁੱਤ ਮੇਰੇ ਮੋਢੇ ਨਾਲ ਮੋਢਾ ਜੋੜ ਖੜ੍ਹੇ, ਮੈਂ ਹਾਂ punjab, ਬਾਹਰਲੇ ਦਾ ਅਸੀਂ ਰਾਹ ਨਾ ਤੱਕਿਆ, ਮੈਂ ਹਾਂ punjab, ਮੈਨੂੰ ਮਾਣ ਹੈ ਮੇਰੀ ਮਿੱਟੀ ਦਾ, ਮੈਂ ਹਾਂ punjab, ਮੈਂ ਹਾਂ punjab, ਮੈਂ ਹਾਂ punjab। ਧੰਨਵਾਦ।